ਤਾਂ ਹਰ ਸਾਲ ਦੀ ਤਰ੍ਹਾਂ ਬਠਿੰਡਾ ਦੇ ਵਿੱਚ ਅੱਜ 3 ਰੋਜ਼ਾ 18ਵੇਂ ਵਿਰਾਸਤੀ ਮੇਲੇ ਦਾ ਆਗਾਜ਼ ਪ੍ਰਬੰਧਕਾਂ ਦੇ ਵੱਲੋਂ ਬੜੇ ਧੂਮਧਾਮ ਨਾਲ ਕੀਤਾ ਗਿਆ। ਉਹਨਾਂ ਕਿਹਾ ਕਿ ਸਾਡੀ ਮਹਾਨ ਵਿਰਾਸਤ ਨੂੰ ਸੰਭਾਲਣਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਪਰੇ ਨੇ 18ਵੀਂ ਆਜ਼ਾਦੀ ਘੁਲਾਟਿਆਂ ਨੂੰ ਸਮਰਪਿਤ ਵਿਰਾਸਤੀ ਮੇਲੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕਰਨ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਕੀਤਾ ਹੈ। ਤਾਂ ਦੱਸ ਦਈਏ ਕਿ 18ਵੀਂ ਆਜ਼ਾਦੀ ਘੁਲਾਟੀਆਂ ਨੂੰ ਸਮਰਪਿਤ ਤਿੰਨ ਰੋਜ਼ਾ ਵਿਰਾਸਤੀ ਮੇਲੇ ਦਾ ਆਗਾਜ਼ ਪਹੁੰਚੀਆਂ ਪ੍ਰਮੁੱਖ ਸ਼ਖਸੀਅਤਾਂ ਦੁਆਰਾ ਗੁਰਦੁਆਰਾ ਸ਼੍ਰੀ ਹਾਜ਼ੀ ਰਤਨ ਸਾਹਿਬ ਵਿਖੇ ਅਰਦਾਸ ਕਰਨ ਉਪਰੰਤ ਦਰਗਾਹ ਤੇ ਚਾਦਰ ਚੜਾਉਣ ਦੇ ਨਾਲ ਹੋਇਆ।
18ਵਾਂ ਵਿਰਾਸਤੀ ਮੇਲਾ ਬਠਿੰਡੇ ਸ਼ਹਿਰ ਦਾ ਇਸ ਵਾਰ ਹੋ ਰਿਹਾ ਹੈ। ਤੁਸੀਂ ਵੇਖ ਰਹੇ ਹੋ, ਬਹੁਤ ਚਹਿਲ ਪਹਿਲ ਹੈ। ਕਾਫੀ ਵੱਧ ਚੜ੍ਹ ਕੇ ਜੋ ਲੋਕ ਜਿਹੜੇ ਹੈਗੇ ਉਹ ਇੱਥੇ ਅੱਜ ਆਏ ਨੇ ਤੇ ਅੱਜ ਇੱਥੇ ਸ਼ੁਰੂਆਤ ਜਿਹੜੀ ਹੈਗੀ ਆ ਗੁਰਦੁਆਰਾ ਸਾਹਿਬ ਤੋਂ, ਉਸ ਤੋਂ ਬਾਅਦ ਜਿਹੜਾ ਹੈਗਾ ਦਰਗਾਹ ਵਿੱਚ ਚਾਦਰ ਚੜਾ ਕੇ ਇੱਕ ਅੱਛਾ ਸੰਦੇਸ਼ ਦਿੰਦੇ ਹੋਏ ਹੁਣ ਜਿਹੜੀ ਮੇਨ ਆਪਣੀ ਜਿਹੜਾ ਕਾਰਵਾਨ ਹੈ ਉਹਨੂੰ ਆਪਾਂ ਝੰਡੀ ਦੇਣੀ ਹੈ ਇੱਥੇ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸ਼ਾਮ ਨੂੰ 4 ਵਜੇ ਦੇ ਕਰੀਬ ਜਿਹੜਾ ਹੈਗਾ ਜਿਹੜਾ ਮੇਨ ਆਪਣਾ ਪਿੰਡ ਹੈ ਉਹਦਾ ਉਦਘਾਟਨ ਹੋਏਗਾ। ਤੇ ਉਸ ਤੋਂ ਬਾਅਦ ਕੱਲ ਤੇ ਪਰਸੋਂ ਜਿਹੜੇ ਹੈਗੇ ਇਹ ਪ੍ਰੋਗਰਾਮ ਚੱਲਦੇ ਰਹਿਣਗੇ ਸਵੇਰ 12 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ। ਤੇ ਇੱਕ ਬਹੁਤ ਵਧੀਆ ਸੰਦੇਸ਼ ਹੈ ਬਠਿੰਡਾ ਜਿਹੜਾ ਦਿੰਦਾ ਹੈ ਕਿ ਜਿਹੜਾ ਆਪਣਾ ਕਲਚਰ ਹੈ, ਆਪਣਾ ਮੂਲ ਜਿਹੜਾ ਹੈਗਾ ਆਪਣਾ, ਉਹਨੂੰ ਆਪਾਂ ਨਾ ਭੁੱਲੀਏ ਤੇ ਜਿਹੜੇ ਆਪਣੇ ਉਹ ਕਲਚਰ ਦੀ ਚੀਜ਼ਾਂ ਨੇ ਉਹਨੂੰ ਆਪਾਂ ਸਾਂਭ ਕੇ ਰੱਖੀਏ ਤੇ ਆਪਣੀ ਜਿਹੜੀ ਨਵੀਂ ਪੀੜ੍ਹੀ ਹੈ ਉਹਨਾਂ ਨੂੰ ਵੀ ਉਹਦੇ ਨਾਲ ਜਾਣੂ ਕਰਵਾਈਏ। ਤੇ ਮੈਂ ਸਮਝਦਾ ਕਿ ਜਿਹੜੀ ਸੁਸਾਇਟੀ ਹੈ ਪਿਛਲੇ 18 ਸਾਲਾਂ ਤੋਂ ਬਹੁਤ ਵਧੀਆ ਕੰਮ ਕਰ ਰਹੀ ਹੈ। ਹੁਣ ਸਰਕਾਰ ਜਿਹੜੀ ਹੈ ਕਿ ਉਹ ਵੀ ਇਹਦੇ ਨਾਲ ਜਿਹੜਾ ਕਿ ਮਾਨਯੋਗ ਮੁੱਖ ਮੰਤਰੀ ਜੀ ਕਾ ਰੰਗਲਾ ਪੰਜਾਬ ਦਾ ਸੁਪਨਾ ਹੈ ਕਿ ਆਪਾਂ ਆਪਣੇ ਜਿਹੜਾ ਕਲਚਰ ਹੈ ਉਹਨੂੰ ਵੀ ਸਾਂਭਣਾ ਹੈ ਤੇ ਨਾਲ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਵੀ ਇੱਕ ਸੁਨਹਿਰਾ ਭਵਿੱਖ ਦੇਣਾ ਹੈ। ਉਹਦੇ ਵਾਸਤੇ ਸਰਕਾਰ ਹਰ ਤਰੀਕੇ ਨਾਲ ਕੋਸ਼ਿਸ਼ ਕਰ ਰਹੀ ਹੈ ਤੇ ਉਹਦੇ ਵਿੱਚੋਂ ਇੱਕ ਪਹਿਲ ਇਹ ਵੀ ਹੈਗੀ ਹੈ ਕਿ ਜਿਹੜੇ ਜ਼ਿਲ੍ਹੇ ਵੱਖ-ਵੱਖ ਆਪਣੇ ਤਿਉਹਾਰ ਮਨਾਉਂਦੇ ਹੈ, ਵੱਖ-ਵੱਖ ਆਪਣੇ ਪ੍ਰੋਗਰਾਮਸ ਜਾਂ ਕਲਚਰਲ ਇਨੀਸ਼ੀਏਟਿਵਸ ਲੈਂਦੇ ਸੀਗੇ, ਉਹਨਾਂ ਨੂੰ ਵੀ ਆਪਾਂ ਪ੍ਰੀਜ਼ਰਵ ਕਰੀਏ ਤੇ ਇੱਕ ਅੱਛਾ ਚੰਗਾ ਕੈਲੰਡਰ ਪੂਰੇ ਸਟੇਟ ਦਾ ਬਣਿਆ ਹੋਇਆ ਹੈ ਜਿੱਥੇ ਇਸ ਤਰੀਕੇ ਦੇ ਮੇਲੇ ਪੁਰਾਣੇ ਹੁਆ ਕਰਦੇ ਸੀਗੇ।